ਸਤਿ ਸ੍ਰੀ ਅਕਾਲ ਸਾਥੀਓ, ਅੱਜ ਦੀ ਵੀਡੀਓ ਵਿੱਚ ਇਹ ਤੁਹਾਨੂੰ ਮੈਂ ਦਿਖਾਣਾ ਚਾਹੁੰਦਾ ਕਿ ਜਿੱਥੇ ਟਾਊਨ ਦੇ ਵਿੱਚ ਇੰਨੇ ਲੋਕੀ ਰਹਿੰਦੇ ਆ, ਜਿੱਥੇ ਜ਼ਿਆਦਾ ਕਰਾਊਡ ਆ, ਭੀੜ ਦੇਖਣ ਨੂੰ ਮਿਲਦੀ ਆ, ਉੱਥੇ ਕਈ ਗੋਰੇ ਸ਼ਹਿਰ ਤੋਂ ਬਾਹਰ ਰਹਿਣਾ ਪਸੰਦ ਵੀ ਕਰਦੇ ਆ, ਭਾਵੇਂ ਉਹਨਾਂ ਦਾ ਘਰ ਇਕੱਲਾ ਇਕੱਲਾ ਹੋਵੇ। ਆ ਦੇਖੋ, ਅਸੀਂ ਹੁਣ ਟਾਊਨ ਤੋਂ ਬਾਹਰ ਆਏ ਸੀਗੇ, ਯਾਨੀ ਕਿ ਇੱਥੋਂ ਤਕਰੀਬਨ ਜੰਗਲ ਹੀ ਸ਼ੁਰੂ ਹੋ ਜਾਂਦਾ ਆ। ਕਹਿਣਾ ਮਤਲਬ ਜੰਗਲਾਂ ਵਿੱਚ ਵੀ ਇੱਥੇ ਲੋਕੀ ਰਹਿੰਦੇ ਆ। ਆਹ ਦੇਖੋ, ਕਿਤੇ ਕਿਤੇ ਘਰ ਆ, ਦੇਖੋ ਘਰ ਕਿਤੇ ਕਿਤੇ ਆ, ਪਰ ਵਿਊ ਬਹੁਤ ਸੋਹਣਾ ਆ। ਆਹ ਦੇਖੋ, ਪਰ ਸੜਕਾਂ ਇੱਥੇ ਪੱਕੀਆਂ ਬਣੀਆਂ ਹੋਈਆਂ ਆ ਹਰੇਕ ਘਰ ਨੂੰ। ਆਹ ਦੇਖੋ, ਵਿਊ ਕਿੰਨਾ ਸੋਹਣਾ ਆ। ਥੋੜ੍ਹਾ ਮੌਸਮ ਖਰਾਬ ਆ, ਕਿਤੇ ਤੇ ਬਾਰਿਸ਼ ਵਿੱਚ ਲੱਗੀ ਹੋਈ ਆ। ਆਹ ਦੇਖੋ ਸੜਕਾਂ, ਕੋਈ ਦੂਰ ਦੂਰ ਤੱਕ ਨਜ਼ਰ ਨਹੀਂ ਆਊਗਾ, ਕਿਤੇ ਕਿਤੇ ਘਰ ਆ। ਪਰ ਉਹੀ ਜੇ ਆਪਾਂ ਡਾਊਨਟਾਊਨ ਟੋਰਾਂਟੋ ਦੀ, ਬਰੈਂਪਟਨ ਦੀ ਗੱਲ ਕਰੀਏ ਤੇ ਉੱਥੇ ਦੇਖੋ ਮੋਢੇ ਨਾਲ ਮੋਢਾ ਖਹਿੰਦਾ, ਇੰਨੀ ਉੱਥੇ ਕਰਾਊਡ ਆ ਨਾ, ਉੱਥੇ ਤੁਸੀਂ ਈਜ਼ੀਲੀ ਗੱਡੀ ਚਲਾ ਸਕਦੇ ਆ, ਬਹੁਤ ਭੀੜ ਭੜੱਕਾ ਉੱਥੇ। ਪਰ ਦੇਖੋ ਤੁਹਾਨੂੰ ਕਿਤੇ ਕਿਤੇ ਨਜ਼ਰ ਆਊਗਾ। ਪਰ ਇੱਥੇ ਦੇਖੋ ਉਹ ਸਾਹਮਣੇ, ਮੈਂ ਤੁਹਾਨੂੰ ਥੋੜ੍ਹੇ ਜ਼ੂਮ ਕਰਕੇ ਦਿਖਾਵਾਂ, ਇਕੱਲਾ ਹੀ ਘਰ ਆ ਇੱਥੇ। ਦੇਖੋ ਸਾਹਮਣੇ ਕੋਈ ਫੈਕਟਰੀ ਲੱਗੀ ਹੋਈ ਆ। ਇੱਥੇ ਇਹਨਾਂ ਨੇ ਇਹ ਖਾਸ ਹੈਗੀ ਗੌਰਮੈਂਟ ਦੀ ਇੱਧਰਲੀ ਦੀ ਕਿ ਇਹਨਾਂ ਨੇ ਕੋਈ ਵੀ ਕੁਦਰਤ ਦੇ ਨਾਲ ਛੇੜਖਾਨੀ ਨਹੀਂ ਕੀਤੀ। ਜੇ ਕੋਈ ਅਪ ਹਿੱਲ ਤੇ ਆ ਜਗ੍ਹਾ, ਉੱਥੇ ਘਰ ਬਣਾਤਾ, ਜੇ ਕੋਈ ਡਾਊਨ ਹਿੱਲ ਤੇ ਆ, ਉੱਥੇ ਬਣਾਤਾ। ਉਹ ਦੇਖੋ ਉਹ 'ਚ ਉਚਾਈ ਜਿਹੀ ਤੇ ਆ। ਸਾਡੇ ਇੰਡੀਆ ਹੁੰਦਾ ਕਹਿਣਾ ਪਹਿਲਾਂ ਜੀ ਇੱਥੇ ਇਹਨੂੰ ਸਮੂਥ ਕਰੋ ਜੀ, ਪੈਰਲਲ ਕਰੋ, ਬਰਾਬਰ ਕਰੋ ਨਾ, ਮਿੱਟੀ ਵਾਧੂ ਚੁਕਾਓ, ਫੇਰ ਘਰ ਬਣਾਉਣਾ। ਉਹ ਦੇਖੋ ਉਹ ਇੱਕੋ ਹੀ ਘਰ ਆ, ਉਹ ਪੂਰਾ ਆਲੇ ਦੁਆਲਾ ਖੇਤ ਬਣਾਏ ਆ। ਦੇਖੋ ਖੇਤ ਵੀ ਕੋਈ ਸਮਤਲ ਨਹੀਂ, ਸਮੂਥ ਨਹੀਂ ਹੈਗਾ, ਉੱਚਾ ਨੀਵਾਂ ਹੀ ਆ। ਬਸ ਕੁਦਰਤ ਸਿਰ ਤੇ ਆ ਸਾਰਾ ਇਹ, ਤੇ ਕੁਦਰਤ ਨੇ ਕੋਈ ਖਿਲਵਾੜ ਨਹੀਂ ਕੀਤਾ। ਉਹ ਘਰ ਆ, ਤੁਹਾਨੂੰ ਮੈਂ ਦਿਖਾਵਾਂ ਜ਼ੂਮ ਕਰਕੇ, ਜੇ ਦਿਸਦਾ ਹੋਵੇ ਤਾਂ ਨਜ਼ਰ ਆਵੇ। ਉਹ ਦੇਖੋ ਅਪ ਹਿੱਲ ਤੇ ਬਣਿਆ ਹੋਇਆ, ਚੜ੍ਹਾਈ ਤੇ ਬਣਿਆ ਹੋਇਆ, ਇੱਕੋ ਹੀ ਘਰ ਆ, ਆਲੇ ਦੁਆਲੇ ਕੁਛ ਨਹੀਂ ਹੈਗਾ। ਇੱਥੇ ਰਾਤ ਨੂੰ ਜੰਗਲੀ ਜਾਨਵਰ ਵੀ ਵਗੈਰਾ ਹੁੰਦੇ ਹੀ ਹੋਣਗੇ। ਇਹੀ ਇੱਥੇ ਦੀ ਖਾਸੀਅਤ ਹੈ ਕਿ ਜਾਣੀ ਕੁਦਰਤ ਨਾਲ ਕੋਈ ਖਿਲਵਾੜ ਨਹੀਂ, ਜਿੱਦਾਂ ਵੀ ਹੈਗਾ ਬਸ ਉੱਦਾਂ ਹੀ ਨਹੀਂ ਰਹਿੰਦਾ, ਕੋਈ ਦਰਖਤ ਨਹੀਂ ਪੱਟਦੇ। ਸਾਡੇ ਕਹਿੰਦੇ ਜੀ ਘਰ ਦੇ ਮੂਹਰੇ ਦਰਖਤ ਹੈ, ਪਹਿਲਾਂ ਦਰਖਤ ਪਟਾਓ, ਪੱਟੋ ਨਾ। ਇੱਥੇ ਇਹੀ ਖਾਸੀਅਤ ਆ। ਆਹ ਦੇਖੋ ਹਰਿਆ ਭਰਿਆ ਸੀਨ ਬਹੁਤ ਵਧੀਆ, ਵਧੀਆ ਵਾਤਾਵਰਨ ਵਧੀਆ ਆ, ਕੋਈ ਇੱਥੇ ਡਸਟ ਨਹੀਂ ਹੈਗੀ। ਹੁਣ ਆਪਾਂ ਇੰਡੀਆ ਵਿੱਚ ਕੋਈ ਸ਼ਰਟ ਪਾਈ ਹੋਵੇ ਸਵੇਰ ਨੂੰ ਜਾਂ ਟੀ-ਸ਼ਰਟ ਕੁਛ ਵੀ ਪਾਈ ਹੋਵੇ ਤੇ ਜਾਣੀ ਘੰਟੇ ਵਿੱਚ ਕਾਲਰ ਉਹਦੇ ਐਨ ਕਾਲੇ ਹੋ ਜਾਂਦੇ ਆ। ਇੱਥੇ ਤੁਸੀਂ 10 ਦਿਨ ਵੀ ਪਾ ਰੱਖੋ ਤੇ ਕੱਪੜੇ ਨੂੰ ਮੈਲ ਲੱਗਦੀ ਨਹੀਂ, ਕਿਉਂਕਿ ਡਸਟ ਹੀ ਹੈ ਨਹੀਂ ਤੇ ਲੱਗੇਗੀ ਕਿੱਥੋਂ। ਆਹ ਦੇਖੋ ਸੀਨ ਦੇਖੋ, ਉਹ ਦੇਖੋ ਆਪ ਲਿਖੇ ਆ ਕਿਸੇ ਨੇ ਕੰਡਿਆਲੀ ਤਾਰ ਕੀਤੀ ਹੋਈ ਹੈ, ਕੁਝ ਬੀਜਿਆ ਹੋਊਗਾ ਇੱਥੇ। ਉਹ ਦੇਖੋ ਸਾਹਮਣੇ ਪਹਿਲਾਂ ਉਹਦੇ ਛੱਲੀ ਖੇਤ ਆ ਉੱਥੇ, ਆਹ ਸਾਰੇ ਖੇਤ ਆ, ਆ ਕਿੰਨੇ ਛੱਲੀਆਂ ਵੱਢੀਆਂ ਹੋਈਆਂ ਵਾ, ਆ ਖੇਤ ਆ ਸਾਰੇ।
ਅਸੀਂ ਸ਼ਹਿਰ ਤੋਂ ਤਕਰੀਬਨ ਬਾਹਰ 20-25 ਕਿਲੋਮੀਟਰ ਆ ਗਏ ਹਾਂ। ਸਪੈਸ਼ਲ ਵੀਡੀਓ ਬਣਾਉਣ ਆਏ ਸੀਗੇ ਕਿ ਤੁਹਾਨੂੰ ਸ਼ਹਿਰ ਤੋਂ ਬਾਹਰ ਵਾਲਾ ਮਾਹੌਲ ਵੀ ਦਿਖਾਈਏ ਕਿ ਜਿੱਥੇ ਲੋਕੀ ਇਕੱਲੇ ਇਕੱਲੇ ਰਹਿੰਦੇ ਆ। ਗੋਰੇ ਇਕੱਲੇ ਯਾਨੀ ਕਿ ਆਈਸੋਲੇਟ ਪਸੰਦ ਕਰਦੇ ਇਕੱਲੇ ਰਹਿਣਾ, ਭੀੜ ਭੜੱਕਾ ਵਾਲਾ ਨਹੀਂ, ਕੱਲਾ ਕੱਲਾ ਘਰ ਆ। ਪਰ ਗੌਰਮੈਂਟ ਨੇ ਇੱਧਰਲੀ ਨੇ ਹਰੇਕ ਥਾਂ ਫੈਸਿਲਿਟੀ ਪਹੁੰਚਾਈ ਦਿੱਤੀ ਹੋਈ ਆ, ਭਾਵੇਂ ਉਹ ਵਾਟਰ ਸਪਲਾਈ ਦੀ ਹੋਵੇ ਜਾਂ ਇਲੈਕਟ੍ਰੀਸਿਟੀ ਦੀ ਹੋਵੇ, ਹਰੇਕ ਇੱਥੇ ਫੈਸਿਲਿਟੀ ਅਵੇਲੇਬਲ ਕਰਵਾਈ ਹੋਈ ਆ ਉਹਨਾਂ ਨੇ, ਗੌਰਮੈਂਟ ਨੇ। ਆਹ ਦੇਖੋ। ਪਰ ਇੱਥੇ ਜਿਹੜੇ ਐਡਰੈਸ ਬੜੇ ਨਾ ਹੈਰਾਨ ਕਰਨ ਦੇ, ਯਾਨੀ ਕਿ ਯੂਨੀਕ ਐਡਰੈਸ ਆ ਸਾਰੇ ਇੱਥੇ। ਜਿੱਦਾਂ ਆਪਣੇ ਤਾਂ ਉੱਥੇ ਪਿੰਡਾਂ ਦੇ ਨਾਮ ਪਹਿਲਾਂ ਆਪਾਂ ਲੈਂਦੇ ਹਾਂ ਉੱਥੇ, ਆਪਣਾ ਨਾਮ, ਫਿਰ ਸਨ ਆਫ, ਜਿੱਦਾਂ ਮੇਰਾ ਨਾਮ ਗੁਰਜਿੰਦਰ ਸਿੰਘ ਹੈ, ਸਨ ਆਫ ਕਰਨੈਲ ਸਿੰਘ, ਪਿੰਡ ਸੁਭਾਨਪੁਰ, ਡਾਕਖਾਨਾ ਬਾਰੀਆਂ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ, ਇੱਦਾਂ ਨਾ ਆਪਾਂ ਲਿਖਦੇ ਹਾਂ, ਐਡਰੈਸ ਦਿੰਦੇ ਹਾਂ। ਇੱਥੇ ਸਟਰੀਟਾਂ ਹੀ ਹੁੰਦੀਆਂ ਬਸ। ਜਿੱਦਾਂ 1072 ਜੇਮਸ ਸਟਰੀਟ, 151 ਲੇਨ ਸਟਰੀਟ, ਅਲੱਗ ਸਟਰੀਟਾਂ ਦੇ ਨਾਮ ਆ ਇੱਥੇ ਇਕੱਲੇ। ਜਦੋਂ ਆਪਾਂ ਇੰਡੀਆ ਆਉਂਦੇ ਸੀ, ਆਪ ਹੀ ਇਹੀ ਸੋਚਦੇ ਹੁੰਦੇ ਸੀ, ਜਦੋਂ ਸਾਡੇ ਕੋਈ ਰਿਸ਼ਤੇਦਾਰ ਨੇ ਐਡਰੈਸ ਦੇਣਾ ਕਿ ਯਾਰ ਇਹ ਐਡਰੈਸ ਕਿਹੜਾ ਹੋਇਆ, ਸਟਰੀਟ ਇਕੱਲੀ। ਹੁਣ ਇੱਥੇ ਵੀ ਯਾਨੀ ਕਿ ਕਈ ਹੋਰ ਅਸੀਂ ਜੰਗਲ ਦੇ ਵਿੱਚ ਆ ਗਏ, ਸਾਰੇ ਰੋਡ ਇੱਥੇ ਵਧੀਆ ਨਹੀਂ ਹੈਗੇ। ਤੁਹਾਨੂੰ ਪਿਛਲੀ ਵੀਡੀਓ 'ਚ ਇੱਕ ਮੈਂ ਪਾਈ ਸੀਗੀ, ਜਿਹਦੇ 'ਚ ਦਿਖਾਇਆ ਸੀ ਰੋਡ ਕਿੱਦਾਂ ਦੇ ਹੈਗੇ, ਕੱਚੇ ਰੋਡ ਵੀ ਹੈਗੇ ਆ, ਪਰ ਘਰ ਇੱਥੇ ਮਹਿਲਾਂ ਵਰਗੇ ਆ। ਵਿੱਚੋਂ ਘਰ ਰੋਇਲ ਫੀਲਿੰਗ ਆਉਂਦੀ ਆ। ਤੇ ਪਰ ਸਾਰਾ ਦੇਖੋ ਹੁਣ ਆਪ ਵਾਲੇ ਦੇ ਘਰ ਇੱਕੋ ਹੀ ਆ। ਦੇਖੋ, ਆਪਾਂ ਘੱਟੋ ਘੱਟ ਮੈਨੂੰ ਮੈਂ ਰਿਹਾ 25-30 ਕਿਲੋਮੀਟਰ ਬਾਹਰ ਆ ਗਏ, ਘਰ ਇੱਕ ਆ ਬਸ, ਉਹ ਵੀ ਇੱਕ ਘਰ ਆ, ਲੱਕੜਾਂ ਦੇ ਘਰ ਆ। ਤੇ 2-2 ਮਿਲੀਅਨ, 1.5-1.5 ਮਿਲੀਅਨ, 1 ਮਿਲੀਅਨ, 1 ਮਿਲੀਅਨ 10 ਲੱਖ ਡਾਲਰ ਦਾ, 15 ਲੱਖ ਡਾਲਰ ਦਾ, ਇੰਡੀਆ ਦਾ ਦੇਖੀਏ ਤਾਂ 5-6 ਕਰੋੜ ਰੁਪਈਆ ਬਣ ਜਾਂਦਾ। ਇੰਡੀਆ ਵਿੱਚ ਤਾਂ ਖੈਰ ਕਰੋੜ ਦੀ ਕੋਠੀ ਲੋਕੀ ਖੜ੍ਹ ਖੜ੍ਹ ਕੇ ਦੇਖਦੇ ਆ। ਹਾਂ ਦੇਖੋ, ਬਸ ਇੱਕ ਘਰ ਆ। ਅੱਗੇ ਛੱਲੀਆਂ ਵੱਢੀਆਂ ਹੋਈਆਂ ਅੱਗੇ। ਆ ਪਿਲ ਤੇ ਜਾਂਦੇ ਪਏ ਆ। ਆਹ ਦੇਖੋ ਖੇਤ ਕਿੰਨਾ ਹਰਿਆ ਭਰਿਆ ਸੀ। ਥੋੜ੍ਹਾ ਜਿਹਾ ਹੁਣ ਦੇਖੋ ਕੁਛ ਉਹ ਤੁਹਾਨੂੰ ਦਿਖਾਣਾ ਸੀ, ਉਹ ਕੈਟਲ ਸ਼ੈੱਡ ਆ। ਦੇਖੋ ਇੱਥੇ ਜਾਣੀ ਕਿ ਪਸ਼ੂ ਰੱਖੇ ਹੋਏ ਆ, ਜਿੱਦਾਂ ਇਟਲੀ ਦੇ ਵਿੱਚ ਬਹੁਤ ਵੱਡੀ ਵੱਡੀਆਂ ਸ਼ੈੱਡਾਂ ਆ ਨਾ, ਕੋਈ ਉੱਥੇ ਤਬੇਲਿਆਂ ਵਿੱਚ ਆਪਣੇ ਇੰਡੀਅਨ ਕਈ ਕੰਮ ਕਰਦੇ ਆ। ਆਹ ਬਹੁਤ ਵੱਡੀ ਸ਼ੈੱਡ ਆ, ਘੱਟੋ ਘੱਟ ਇੱਥੇ ਬਹੁਤ ਨਹੀਂ 250-300 ਗਾਵਾਂ ਹੋਣਗੀਆਂ ਇੱਥੇ। ਆਹ ਖੇਤ ਇੱਥੇ ਇਹਨਾਂ ਦਾ ਚਾਰਾ ਵਗੈਰਾ ਬੀਜਦੇ ਆ।
ਆਹ ਨਾ ਰਸਤਾ ਉਹ ਇੱਕੋ ਹੀ ਘਰ ਆ ਬਸ। ਆਹ ਦੇਖੋ ਰਸਤਾ ਕਿੰਨਾ ਖਰਾਬ ਹੈ ਹੁਣ। ਇੱਕ ਟੋਏ ਦੇਖੋ ਕਿੰਨੇ ਇੱਥੇ। ਇੱਕ ਉਹ ਘਰ ਆ, ਦੋ ਝੰਡੇ ਲਾਏ ਹੋਏ ਉਹਨਾਂ ਨੇ, ਇੱਕ ਇੰਗਲੈਂਡ ਦਾ ਝੰਡਾ ਲਾਇਆ ਆ ਤੇ ਇੱਕ ਜਿਸ ਘਰ ਮੈਨੂੰ ਲੱਗਦਾ ਕੋਈ ਇਮੀਗ੍ਰੇਟ ਆਣ ਕੇ ਇੱਥੇ ਵਸਿਆ ਹੋਇਆ ਆ। ਇੱਕ ਉਹਨੇ ਜਿਸ ਦੇਸ਼ ਤੋਂ ਆ ਕੇ ਇੱਥੇ ਆਪਣੇ ਹੋਮ ਕੰਟਰੀ ਦਾ ਉਹਨੇ ਆਪਣਾ ਝੰਡਾ ਲਾਇਆ ਹੋਇਆ। ਉਹ ਪਹਾੜ ਦੇਖ ਲਓ, ਰਸਤਾ ਦੇਖੋ ਤੁਸੀਂ, ਇਮੇਜਿਨ ਕਰੋਗੇ ਕਿ ਕੈਨੇਡਾ ਦੇ ਰਸਤੇ ਆ। ਆਹ ਦੇਖੋ ਕਿੰਨੇ, ਵਾਓ, ਆਹ ਦੇਖੋ ਕੈਨੇਡਾ। ਕੋਈ ਕਰ ਸਕਦਾ?
ਇੱਕ ਪਾਸੇ ਤਰੀਕ ਭਰੀ ਜਾਂਦੀ, ਦੂਜੇ ਪਾਸੇ।